ਹੈ ਕਿ B C A, B S c I T ਤੇ B S E ਵਾਲਿਆਂ ਨੇ I T sector ਦੇ ਵਿੱਚ ਜੌਬ ਕਿਵੇਂ ਲੈਣੀ ਹੈ, ਠੀਕ ਹੈ। ਤਾਂ ਇਹਦੇ ਵਿੱਚ ਮੈਂ ਪਹਿਲੇ ਸਲਾਈਡ ਤੇ ਜਾਣਾ ਹੈ ਕਿ ਤੁਹਾਡੇ ਸਕੋਪ ਕਿਹੜੇ-ਕਿਹੜੇ ਹੈ। ਤੁਸੀਂ ਜਾਂ ਤਾਂ Software Developer ਬਣ ਸਕਦੇ ਹੋ, Manual Tester ਬਣ ਸਕਦੇ ਹੋ, Automation Tester ਬਣ ਸਕਦੇ ਹੋ, DevOps Engineer field ਦੇ ਵਿੱਚ ਜਾ ਸਕਦੇ ਹੋ, ਜਾਂ ਫਿਰ ਤੁਸੀਂ ਡੇਟਾ ਐਨਾਲਿਸਟ, ਡੇਟਾ ਇੰਜੀਨੀਅਰਿੰਗ ਦੀ ਲਾਈਨ ਵਿੱਚ ਵੀ ਜਾ ਸਕਦੇ ਹੋ। ਜੇ ਤੁਸੀਂ B S C, B C A, B S C I T ਕੀਤੀ ਹੋਈ ਹੈ ਤੇ ਇੱਦਾਂ ਦੀ ਜੌਬ ਲੱਭ ਰਹੇ ਹੋ, ਠੀਕ ਹੈ, ਤਾਂ ਤੁਸੀਂ ਬਹੁਤ ਸਹੀ ਜਗ੍ਹਾ ਤੇ ਹੋ। ਇਹ ਵੀਡੀਓ ਤੁਹਾਡੇ ਲਈ ਹੀ ਦਿੱਤੀ ਗਈ ਹੈ। ਇਹਦੇ ਵਿੱਚ ਮੈਂ ਦੱਸਾਂਗਾ ਕਿ ਕਿਹੜੀਆਂ-ਕਿਹੜੀਆਂ skills ਤੁਹਾਨੂੰ ਆਉਣੀਆਂ ਚਾਹੀਦੀਆਂ ਆ, ਕਿਹੜੇ-ਕਿਹੜੇ ਕੋਰਸ ਕਰਨੇ ਆ ਤੇ ਕਿੱਥੋਂ-ਕਿੱਥੋਂ ਕਰਨੇ ਆ ਤੇ ਜੌਬ ਕਿਵੇਂ apply ਕਰਨੀ ਹੈ, ਠੀਕ ਹੈ। ਤੇ ਆਪਾਂ ਪਹਿਲਾਂ ਅੰਡਰਸਟੈਂਡ ਕਰਦੇ ਹਾਂ ਕਿ ਇਹਦੇ ਵਿੱਚ ਸਕੋਪ ਕੀ ਕੀ ਹੈਗਾ, ਠੀਕ ਹੈ। B C A, B S c I T ਜਾਂ B S E ਵਾਲਿਆਂ ਦੀ I T sector 'ਚ ਈਜ਼ੀਲੀ ਜੌਬ ਮਿਲ ਜਾਂਦੀ ਹੈ। ਇਹਨਾਂ ਵਿੱਚ ਕੰਪਿਊਟਰ ਬੇਸਿਸ ਤੁਹਾਨੂੰ ਆਉਣੇ ਚਾਹੀਦੇ, ਆਪਰੇਟਿੰਗ ਸਿਸਟਮ ਬਾਰੇ ਆਉਣਾ ਚਾਹੀਦਾ ਹੈ ਤੇ ਮੋਸਟ ਇੰਪੋਰਟੈਂਟਲੀ ਤੁਹਾਨੂੰ ਕੀ ਆਉਣਾ ਚਾਹੀਦਾ? Skills ਆਉਣੀਆਂ ਚਾਹੀਦੀਆਂ, ਠੀਕ ਹੈ। ਸੇ skills ਮੈਟਰ ਜ਼ਿਆਦਾ ਕਰਦੀਆਂ ਨੇ, ਠੀਕ ਹੈ। ਤੇ skills ਕਿਹੜੀਆਂ ਕਿਹੜੀਆਂ ਆਉਣੀਆਂ ਚਾਹੀਦੀਆਂ? ਜੇ ਤੁਸੀਂ software developer ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪ੍ਰੋਗਰਾਮਿੰਗ ਲੈਂਗੁਏਜ ਕੋਈ ਆਉਣੀ ਚਾਹੀਦੀ ਹੈ। ਅੱਜ ਕੱਲ੍ਹ ਜਿਹੜੀਆਂ ਮੋਸਟਲੀ ਫੇਮਸ ਪ੍ਰੋਗਰਾਮਿੰਗ ਲੈਂਗੁਏਜ ਨੇ, ਉਹ ਹੈਗੀਆਂ ਜਾਵਾਸਕ੍ਰਿਪਟ ਆ, ਪਾਈਥਨ ਆ, ਸੀ ਸ਼ਾਰਪ ਆ, ਜਾਵਾ ਆ, ਠੀਕ ਹੈ। ਫਿਰ ਤੁਸੀਂ ਫਰੇਮਵਰਕ ਕੋਈ ਅੱਜ ਕੱਲ੍ਹ ਦੇ ਮਤਲਬ ਟ੍ਰੈਂਡਿੰਗ ਫਰੇਮਵਰਕ ਹੈਗੇ ਆ, Angular, Node J S, React J S। Version control, ਮਤਲਬ ਜਿੱਥੇ ਆਪਾਂ ਆਪਣਾ ਕੋਡ ਜੋ ਵੀ ਲਿਖਾਂਗੇ, ਜਿੱਥੇ ਆਪਾਂ ਪਾਣਾ, ਉਹ ਗਿਟ ਹੋ ਗਿਆ, ਗਿਟਹਬ ਹੋ ਗਿਆ। ਪ੍ਰੋਜੈਕਟ ਬਣਾਉਣੇ ਬੜੇ ਜ਼ਰੂਰੀ ਨੇ। ਜੇ ਤੁਸੀਂ ਪ੍ਰੋਜੈਕਟ ਬਣਾਓਗੇ, ਤੁਸੀਂ ਆਪਣਾ ਜਦੋਂ ਪੋਰਟਫੋਲੀਓ ਕਿਸੇ ਨੂੰ ਸ਼ੋਅ ਕਰੋਗੇ ਕਿ ਮੇਰੇ ਮੈਂ ਜਿਹੜਾ ਇੱਕ ਫਾਈਲ, ਪੋਰਟਫੋਲੀਓ ਸਮਝ ਲਓ ਇੱਕ ਫਾਈਲ ਹੈ, ਜਿੱਦਾਂ ਆਪਾਂ ਸਕੂਲਾਂ ਦੇ ਵਿੱਚ ਦਿਖਾਉਂਦੇ ਹੁੰਦੇ ਸੀ ਕਿ ਮੈਨੂੰ ਕਿਹੜੇ ਕਿਹੜੇ ਸਰਟੀਫਿਕੇਟ ਮਿਲੇ ਹੋਏ ਆ, ਠੀਕ ਹੈ। ਇੱਦਾਂ ਹੀ ਆਪਾਂ ਪੋਰਟਫੋਲੀਓ ਬਣਾਉਂਦੇ ਆ ਕਿ ਕਿਹੜੇ ਕਿਹੜੇ ਪ੍ਰੋਜੈਕਟ ਮੈਂ ਕੀਤੇ ਆ ਤੇ ਉਹਦੇ ਵਿੱਚ ਕੀ ਕੀ ਮੈਂ ਬਣਾ ਕੇ ਦਿਖਾਇਆ ਜਾਂ ਕਿਸੇ ਨੂੰ ਬਣਾ ਕੇ ਦਿੱਤਾ, ਠੀਕ ਹੈ। ਤਾਂ ਪੋਰਟਫੋਲੀਓ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਉਸ ਤੋਂ ਬਾਅਦ Manual Tester ਬਣਨ ਲਈ ਤੁਹਾਨੂੰ ਸੌਫਟਵੇਅਰ ਟੈਸਟਿੰਗ ਦੀ ਬੇਸਿਸ ਆਉਣੀ ਚਾਹੀਦੀ ਹੈ ਕਿ ਉਹ ਸੌਫਟਵੇਅਰ ਕਿੱਦਾਂ ਚੱਲਦਾ ਹੈ, ਕਿਵੇਂ ਉਹਨੂੰ ਟੈਸਟ ਕਰਨਾ ਆ। ਫਿਰ ਟੈਸਟ ਕੇਸਿਸ ਲਿਖਣੇ ਪੈਂਦੇ ਆ ਕਿ ਕਿਸੇ ਇੱਕ ਬਟਨ ਦੇ ਕਲਿੱਕ ਉੱਤੇ ਕੀ ਕੀ ਸਿਨੈਰੀਓ ਹੋ ਸਕਦਾ, ਉਹਨਾਂ ਸਭ ਵਾਸਤੇ ਤੁਹਾਨੂੰ ਕਿਆ ਹੈ, ਟੈਸਟ ਕੇਸਸ ਲਿਖਣੇ ਪੈਣੇ ਆ। ਫਿਰ ਬੱਗ ਰਿਪੋਰਟ ਕਰਨ ਵਾਸਤੇ ਜੀਰਾ ਇੱਕ ਟੂਲ ਹੈਗਾ, ਜਿਹਦੇ ਉੱਤੇ ਤੁਸੀਂ ਪੂਰੀ ਰਿਪੋਰਟਿੰਗ ਦੱਸੋਗੇ ਕਿ ਇੱਕ ਜਿਹੜਾ ਫੀਚਰ ਸੀ ਉਹਦੇ ਵਿੱਚ ਕਿੰਨੇ ਬੱਗ ਆਏ ਆ, ਕਿੰਨੇ ਰਿਜ਼ੋਲਵ ਹੋ ਗਏ ਆ ਤੇ ਕਿੰਨੇ ਤੁਹਾਡੇ ਰਿਜੈਕਟ ਹੋ ਗਏ ਆ। ਉਸ ਤੋਂ ਬਾਅਦ ਸੌਫਟਵੇਅਰ ਜਿਹੜਾ ਲਾਈਫ ਸਾਈਕਲ ਹੈ, ਉਹਦੇ ਬਾਰੇ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ, ਠੀਕ ਹੈ। ਉਸ ਤੋਂ ਬਾਅਦ ਜੇ ਤੁਸੀਂ Automation Tester ਬਣਨਾ ਹੈ ਤਾਂ ਤੁਹਾਨੂੰ ਮੈਨੂਅਲ ਟੈਸਟਿੰਗ ਦੀ ਤਾਂ ਅੰਡਰਸਟੈਂਡਿੰਗ ਜ਼ਰੂਰੀ ਹੈ, ਜਿਹੜੀ ਮੈਂ ਪਹਿਲੇ ਪਿੱਛੇ ਦੱਸ ਕੇ ਹਟਿਆ। ਸਲੇਨੀਅਮ ਜਾਂ ਫਿਰ ਸਾਈਪਰਸ ਤੁਹਾਨੂੰ ਆਉਣਾ ਚਾਹੀਦਾ ਹੈ, ਠੀਕ ਹੈ। ਤੇ ਸਕ੍ਰਿਪਟਿੰਗ ਲੈਂਗੁਏਜ ਜਾਵਾ ਜਾਂ ਪਾਈਥਨ ਆਉਣੀ ਚਾਹੀਦੀ, ਕਿਉਂਕਿ ਜਿਹੜੇ ਆਟੋਮੇਸ਼ਨ ਟੈਸਟਿੰਗ ਲਈ ਤੁਹਾਨੂੰ ਥੋੜ੍ਹਾ ਕੋਡ ਲਿਖਣਾ ਪੈਂਦਾ ਹੈ, ਠੀਕ ਹੈ। ਤੇ ਆਟੋਮੇਸ਼ਨ ਫਰੇਮਵਰਕਸ ਜਿਹੜੇ ਅੱਜ ਕੱਲ੍ਹ ਚੱਲ ਰਹੇ ਟ੍ਰੈਂਡਿੰਗ, ਉਹ ਤੁਹਾਨੂੰ ਆਉਣੇ ਚਾਹੀਦੇ ਨੇ, ਉਹਨਾਂ ਦੀ ਬੇਸਿਕ ਅੰਡਰਸਟੈਂਡਿੰਗ ਤੇ ਫੰਡਾਮੈਂਟਲ, ਮਤਲਬ ਉਹਨਾਂ ਦੇ ਮੁੱਢਲੇ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹ ਤੁਹਾਨੂੰ ਪਤਾ ਹੋਣੀ ਚਾਹੀਦੀਆਂ, ਠੀਕ ਹੈ। ਉਸ ਤੋਂ ਬਾਅਦ DevOps Engineer। DevOps ਜਿੱਦਾਂ ਤੁਸੀਂ ਕੋਈ ਸੌਫਟਵੇਅਰ ਬਣਾ ਲਿਆ, ਠੀਕ ਹੈ, ਉਹਨੂੰ ਹੁਣ ਨੈੱਟ 'ਤੇ ਪਾਉਣਾ, ਕਿੱਦਾਂ ਉਹ ਜਾ ਕੇ ਨੈੱਟ 'ਤੇ ਡਿਪਲੋਏ ਹੁੰਦਾ ਆ, ਕਿੱਦਾਂ ਉਹ ਕਿਸੇ ਵੀ ਫੋਨ ਦੇ ਵਿੱਚੋਂ ਐਕਸੈਸ ਹੋ ਜਾਂਦਾ ਆ, ਤੁਸੀਂ ਆਪਣੇ ਲੈਪਟਾਪ 'ਤੇ ਖੋਲ੍ਹ ਸਕਦੇ ਹੋ, ਉਹ ਸਾਰਾ DevOps ਦੇ ਵਿੱਚ ਆਉਣਾ ਹੈ। ਤਾਂ ਤੁਹਾਨੂੰ DevOps ਦੇ ਵਿੱਚ ਕਿਆ ਲਿਨਕਸ ਕਮਾਂਡਸ ਆਉਣੀਆਂ ਚਾਹੀਦੀਆਂ ਹੈ, ਸ਼ੈਲ ਸਕ੍ਰਿਪਟਿੰਗ ਟੂਲਸ ਜਿੱਦਾਂ ਕੁਬਰਨੈਟਿਕਸ ਹੋ ਗਿਆ, ਡੋਕਰ ਹੋ ਗਿਆ, ਸੀ ਆਈ ਸੀ ਡੀ ਮਤਲਬ ਹੋ ਗਿਆ ਕੰਟੀਨਿਊਸ ਇੰਟੀਗ੍ਰੇਸ਼ਨ, ਕੰਟੀਨਿਊਸ ਡਿਵਲਪਮੈਂਟ ਜਾਂ ਡਿਪਲੋਇਮੈਂਟ। ਤੇ ਇਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਕਰਾਂਗੇ ਗੱਲਾਂ ਆਉਣੇ ਵਾਲੇ ਸਮੇਂ ਦੇ ਵਿੱਚ, ਜੇ ਤੁਸੀਂ ਮੈਨੂੰ ਵਧੀਆ ਹੁੰਗਾਰਾ ਹੁੰਗਾਰਾ ਦੋਗੇ, ਤੁਸੀਂ ਵਧੀਆ ਮੈਨੂੰ ਰਿਸਪੌਂਸ ਦੋਗੇ, ਠੀਕ ਹੈ। ਉਸ ਤੋਂ ਬਾਅਦ ਕਲਾਊਡ ਦੇ ਵਿੱਚ ਤੁਹਾਨੂੰ A W S, Azure DevOps, ਇਹ ਤੁਹਾਨੂੰ ਸਭ ਕੁਛ ਬੇਸਿਸ ਇਹਨਾਂ ਦੇ ਆਉਣੇ ਚਾਹੀਦੇ। ਫਿਰ ਆ ਗਿਆ ਕਿ ਕੋਰਸਸ ਕਿੱਦਾਂ ਆਪਾਂ ਲਰਨ ਕਰਨੇ ਆ। ਤੁਸੀਂ Udemy ਤੋਂ ਕੋਰਸਸ ਲੈ ਸਕਦੇ ਹੋ, Coursera 'ਤੇ ਲੈ ਸਕਦੇ ਆ, ਤੇ ਤੀਜਾ ਜਿਹੜਾ ਆਪਾਂ ਸਿੰਪਲੀ ਲਰਨ ਹੈਗਾ। ਇਹ ਸਾਰੇ ਪੇਡ ਨੇ, ਇੱਥੇ ਤੁਹਾਨੂੰ ਕੁਛ ਨਾ ਕੁਛ ਪੈਸਾ ਮਤਲਬ ਦੇ ਕੇ ਤਾਂ ਤੁਹਾਨੂੰ ਕੋਰਸਸ ਮਿਲਣੇ ਆ। free ਰਿਸੋਰਸ ਕਾਫੀ ਨੇ, ਜੇ ਕਿਸੇ ਦੀ ਪੜ੍ਹਨ ਦੀ ਇੱਛਾ ਹੋਵੇ ਤਾਂ ਤੁਸੀਂ YouTube ਤੋਂ ਵੀ ਸਿੱਖ ਸਕਦੇ ਹੋ। ਬੜੇ free ਦੇ ਰਿਸੋਰਸ ਨੇ, ਵਧੀਆ ਵਧੀਆ ਚੈਨਲ ਨੇ ਤੇ ਉੱਥੋਂ ਤੁਹਾਨੂੰ ਵਧੀਆ ਰਿਸੋਰਸ ਮਿਲ ਜਾਣੇ ਆ, ਠੀਕ ਹੈ। ਉਸ ਤੋਂ ਬਾਅਦ ਹੋਰ ਵੀ ਨੇ, ਮੈਂ ਇੱਥੇ ਲਿਖੇ ਹੋਏ ਆ, ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਕਿ ਜੌਬ ਨੂੰ ਆਪਾਂ apply ਕਿਵੇਂ ਕਰਨਾ ਹੈਗਾ। ਜੌਬ apply ਕਰਨਾ, ਤੁਸੀਂ LinkedIn ਦੇ ਉੱਤੇ ਆਪਣਾ ਪ੍ਰੋਫਾਈਲ ਬਣਾਉਣੀ ਹੈ, ਠੀਕ ਹੈ। LinkedIn 'ਤੇ ਜਦੋਂ ਪ੍ਰੋਫਾਈਲ ਬਣ ਗਈ ਆ, ਉਹਦੇ ਵਿੱਚ ਤੁਸੀਂ ਆਪਣੇ ਪ੍ਰੋਜੈਕਟ ਐਡ ਕਰ ਦੇਣੇ ਹੈ, ਠੀਕ ਹੈ। ਫਿਰ ਰਿਜ਼ੂਮੇ ਬਣਾਉਣਾ ਬੜਾ ਜ਼ਰੂਰੀ ਆ। ਰਿਜ਼ੂਮੇ ਮਤਲਬ ਉਹਦੇ ਵਿੱਚ ਤੁਹਾਡਾ ਪੂਰਾ ਵੇਰਵਾ ਹੁੰਦਾ ਆ ਕਿ ਤੁਸੀਂ ਕੀ ਪੜ੍ਹਾਈ ਕੀਤੀ ਆ, ਕੀ ਕੀ ਤੁਹਾਨੂੰ skills ਆਉਂਦੀਆਂ ਆ, ਕਿੰਨੇ ਕਿੰਨੇ ਪ੍ਰੋਜੈਕਟ ਬਣਾਏ ਆ, ਜੇ ਤੁਸੀਂ ਕਿਤੇ ਨੌਕਰੀ ਕੀਤੀ ਆ, ਐਕਸਪੀਰੀਅੰਸ ਉੱਥੇ ਲਿਖ ਦੇਣਾ ਆ, ਉਹ ਰਿਜ਼ੂਮੇ ਦੇ ਵਿੱਚ ਆਪਾਂ ਬਣਾ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਜੌਬ apply ਕਰਨ ਵਾਸਤੇ ਨੌਕਰੀ 'ਤੇ, ਇੰਡੀਡ ਦੇ ਉੱਤੇ ਆਪਾਂ ਕੀ ਹੈ ਪ੍ਰੋਫਾਈਲਸ ਬਣਾਉਣੀਆਂ ਨੇ, ਉੱਥੇ ਵੀ ਇਹ ਸਾਰੇ ਆਪਾਂ ਕੁਛ ਆਪਣੀਆਂ ਡਿਟੇਲਸ ਫਿਲ ਕਰ ਦੇਣੀਆਂ ਤੇ ਡੇਲੀ ਉੱਤੇ apply ਕਰਨੀ ਹੈ ਜੌਬਸ। ਤੇ ਫਰੀਲਾਂਸਿੰਗ ਤੁਹਾਨੂੰ ਕਰਨੀ ਜ਼ਰੂਰੀ ਹੈ, ਉਹਦੇ ਨਾਲ ਤੁਹਾਨੂੰ ਐਕਸਪੀਰੀਅੰਸ ਆਉਂਦਾ ਕਿ ਕਿੱਦਾਂ ਕਲਾਇੰਟ, ਮਤਲਬ ਤੁਹਾਡਾ ਤੁਹਾਡਾ ਕਸਟਮਰ ਜਿਹੜਾ ਹੈਗਾ, ਕਲਾਇੰਟ ਸਮਝ ਲਓ, ਕਿ ਉਹਦੇ ਨਾਲ ਕਿੱਦਾਂ ਡੀਲ ਕਰਨਾ, ਕਿੱਦਾਂ ਉਹ ਤੁਹਾਨੂੰ ਦੱਸਦਾ ਕੰਮ ਕਿਵੇਂ ਕੀਤਾ ਜਾਂਦਾ, ਕੀ ਕਰਨਾ ਗਾ, ਉਹ ਤੁਸੀਂ ਉਹਨੂੰ ਬਣਾ ਕੇ ਦੇਣਾ, ਠੀਕ ਹੈ। ਉਸ ਤੋਂ ਬਾਅਦ ਰੈਫਰਲ, ਰੈਫਰਲ ਆਉਂਦੇ ਆ ਨੈਟਵਰਕਿੰਗ ਤੋਂ। ਤੁਸੀਂ ਜੇ ਮੰਨ ਲਾ LinkedIn ਦੇ ਉੱਤੇ ਪ੍ਰੋਫਾਈਲ ਬਣਾਈ ਹੋਈ ਹੈ, LinkedIn ਦੇ ਤੁਹਾਡੇ ਕਨੈਕਸ਼ਨਸ ਨੇ, ਉਹਨਾਂ ਨਾਲ ਤੁਸੀਂ ਗੱਲ ਕਰਕੇ ਨੈਟਵਰਕਿੰਗ ਤੁਹਾਡੀ ਵੱਧਦੀ ਹੈ, ਠੀਕ ਹੈ। ਤੇ ਤੁਸੀਂ ਉਹਨਾਂ ਨੂੰ ਰੈਫਰਲ, ਆਪਣੇ ਆਪ ਨੂੰ ਰੈਫਰਲ ਕਰਨ ਵਾਸਤੇ ਉਹਨਾਂ ਨੂੰ ਮਨਾ ਸਕਦੇ ਹੋ, ਉਹਨਾਂ ਨੂੰ ਗੱਲ ਕਰ ਸਕਦੇ ਹੋ, ਠੀਕ ਹੈ। ਫਿਰ ਪ੍ਰੈਕਟਿਸ ਡੇਲੀ ਨਹੀਂ, ਮੈਂ ਮੰਨਦਾ ਕਿ ਜੇ ਤੁਸੀਂ ਦੋ ਤੋਂ ਤਿੰਨ ਘੰਟੇ ਦੋਗੇ ਪ੍ਰੈਕਟਿਸ ਕਰਨ ਵਾਸਤੇ ਕੋਡਿੰਗ ਨੂੰ, ਤਿੰਨ ਤੋਂ ਛੇ ਮਹੀਨੇ ਦੇ ਵਿੱਚ ਤੁਸੀਂ ਬਿਲਕੁਲ ਤਿਆਰ ਹੋ ਜਾਓਗੇ ਕਿਸੇ ਵੀ ਜੌਬ ਲਈ ਕਰਨ ਵਾਸਤੇ ਤੇ apply ਕਰਨ ਵਾਸਤੇ, ਠੀਕ ਹੈ। ਤੇ ਤੁਸੀਂ ਫਿਰ ਜਦੋਂ ਇੰਟਰਵਿਊ ਦੋਗੇ, ਇੰਟਰਵਿਊ ਦੇ ਵਿੱਚ ਬੰਦਾ ਰਿਜੈਕਟ ਵੀ ਹੋ ਜਾਂਦਾ ਹੈ ਤੇ ਰਿਜੈਕਸ਼ਨ ਦੇ ਨਾਲ ਹੀ ਬੰਦਾ ਸਿੱਖਦਾ ਹੈ ਕਿ ਮੈਂ ਗਲਤੀ ਕਿੱਥੇ ਕੀਤੀ ਹੈ। ਫਿਰ ਹੌਲੀ ਹੌਲੀ ਤੁਸੀਂ ਸਿਲੈਕਸ਼ਨ ਵੱਲ ਦੀ ਰਾਹ ਨੂੰ ਤੁਰ ਪਓਗੇ ਤੇ ਤੁਸੀਂ ਨੌਕਰੀ ਹਾਸਲ ਕਰ ਲਓਗੇ। ਇੰਨਾ ਵੀ ਔਖਾ ਨਹੀਂ ਹੈਗਾ ਨੌਕਰੀ ਲੈਣਾ। ਇੱਕ ਵਾਰ ਤੁਸੀਂ ਪੈਰ ਰੱਖ ਲਿਆ ਕਿਸੇ ਫੀਲਡ ਦੇ ਵਿੱਚ, ਫਿਰ ਅੱਗੇ ਅੱਗੇ ਰਾਹ ਖੁੱਲ੍ਹਦੇ ਜਾਂਦੇ ਨੇ। ਜਿੱਦਾਂ ਸਿਆਣੇ ਕਹਿੰਦੇ ਨੇ ਕਿ ਰਾਹ ਖੁੱਲ੍ਹਦੇ ਰਹਿੰਦੇ ਨੇ, ਤੇ ਆਪਾਂ ਵੀ ਉੱਦਾਂ ਕਰਨਾ, ਹੌਲੀ ਹੌਲੀ ਚੱਲਣਾ। ਇਹ ਨਹੀਂ ਕਹਿਣਾ ਕਿ ਪਹਿਲੀ ਨੌਕਰੀ 'ਤੇ ਮੈਂ ਇੱਕ ਲੱਖ ਰੁਪਇਆ ਕਮਾਉਣ ਲੱਗ ਜਾ, ਹੌਲੀ ਹੌਲੀ ਸਭ ਕੁਝ ਚੱਲ ਪੈਣਾ, ਠੀਕ ਹੈ। ਤੇ ਇਹਦੇ ਵਿੱਚ ਕੀ ਆ, ਸਕਿੱਲਸ ਮੈਟਰ ਜ਼ਿਆਦਾ ਕਰਦੀਆਂ, ਡਿਗਰੀ ਮੈਟਰ ਨਹੀਂ ਕਰਦੀ। ਡਿਗਰੀ ਇੱਕ ਟਾਈਮ ਤੇ ਮੈਟਰ ਕਰਦੀ ਹੈ ਜੇ ਤੁਸੀਂ ਕਾਲਜ 'ਚ ਪੜ੍ਹ ਰਹੇ ਹੋ ਕਿ ਤੁਹਾਨੂੰ ਕਾਲਜ ਦੇ ਵਿੱਚ ਹੀ ਨੌਕਰੀ ਮਿਲ ਜਾਵੇ, ਪਰ ਉਸ ਤੋਂ ਬਾਅਦ ਜ਼ਿਆਦਾ ਡਿਗਰੀ ਮੈਟਰ ਨਹੀਂ ਕਰਦੀ, ਤੁਹਾਡੀ ਸਕਿੱਲਸ ਮੈਟਰ ਕਰਦੀ ਹੈ ਕਿ ਤੁਸੀਂ ਆਪਣੇ ਲਾਈਫ ਦੇ ਵਿੱਚ, ਐਕਸਪੀਰੀਅੰਸ ਦੇ ਵਿੱਚ ਕਿੰਨਾ ਸਿੱਖਿਆ ਆ, ਉਹ ਸਭ ਕੁਝ ਮੈਟਰ ਕਰਦਾ ਹੈ, ਠੀਕ ਹੈ। ਤੇ ਕਮੈਂਟ ਕਰਕੇ ਮੈਨੂੰ ਦੱਸੋ ਕਿ ਤੁਸੀਂ ਅਗਲੀ ਵੀਡੀਓ ਕਿਹਦੇ ਉੱਤੇ ਚਾਹੁੰਦੇ ਹੋ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਮੈਨੂੰ ਪਲੀਜ਼ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Thank you so much.